ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਹੈ ਬਾਈ ਜੀ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਹੋ ਸਕਦੀ ਹੈ, ਕਿਉਂਕਿ ਜਿੰਨਾ ਸੋਹਣਾ ਘਰ ਆ ਉਸ ਹਿਸਾਬ ਦੇ ਨਾਲ ਥੋੜੀ ਵੀਡੀਓ, ਛੋਟੀ ਵੀਡੀਓ ਬਣ ਨਹੀਂ ਸਕਦੀ ਸੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਤਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਤੇ ਆਜੋ ਦੇਖਦੇ ਹਾਂ ਫਿਰ ਆਪਾਂ ਬੇਦੀ ਨਗਰ ਦੇ ਵਿੱਚ ਬਣੀ ਹੋਈ ਇਹ ਲਗਭਗ 5 ਮਰਲਿਆਂ ਦੀ ਕੋਠੀ ਆ। ਸੋ ਸਾਰੀ ਕੋਠੀ ਦਾ ਕੰਮ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਸਾਰੀ ਕੋਠੀ ਦੇ ਵਿੱਚ ਟਾਇਲਸ ਦਾ ਕੰਮ ਔਰ ਜਿਹੜਾ ਫਰਸ਼ ਆ, ਸਾਰੀ ਕੋਠੀ ਦੇ ਵਿੱਚ ਪੱਥਰ ਜਿਹੜਾ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ। ਕੱਲਾ ਕੱਲਾ ਜਿਹੜਾ ਕੰਮ ਆ ਇੱਕ ਰੀਝ ਦੇ ਨਾਲ ਬਣਿਆ ਹੋਇਆ। ਮਾਲਕ ਨੇ ਇਸ ਘਰ ਦੇ ਉੱਤੇ ਪੂਰੀ ਰੀਝ ਜਿਹੜੀ ਆ ਆਪਦੀ ਲਾਈ ਹੋਈ ਆ। ਸੋ ਵੇਚਣ ਵਾਸਤੇ ਕੋਠੀ ਨਹੀਂ ਬਣੀ, ਆਪਣੀ ਰਿਹਾਇਸ਼ ਵਾਸਤੇ ਜਿਹੜੀ ਆ ਇਹ ਕੋਠੀ ਬਣੀ ਆ। ਸੋ ਜਿੰਨਾ ਵੀਰ ਭਰਾ ਨੇ ਕੋਠੀ ਖਰੀਦਣੀ ਹੈ, ਸੋ ਇਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ। ਇਸ ਵੇਲੇ ਆਪਾਂ ਹੈਗੇ ਆ ਕੋਠੀ ਦੀ ਲੌਬੀ ਦੇ ਵਿੱਚ। ਸੋ ਪੋਰਚ ਆਪਾਂ ਦੇਖਿਆ, ਛੋਟੀ ਗੱਡੀ ਜਿਹੜੀ ਆ ਲੱਗਦੀ ਆ ਆਰਾਮਦਾਰੀ ਦੇ ਨਾਲ। ਬਾਹਰਲੇ ਪਾਸੇ ਇੱਕ ਵਾਸ਼ਰੂਮ ਦੇਖਿਆ, ਉਹ ਵੀ ਬਹੁਤ ਹੀ ਸੋਹਣਾ ਜਿਹੜਾ ਬਣਿਆ ਹੋਇਆ। ਤੇ ਇਸ ਵੇਲੇ ਆਪਾਂ ਹੈਗੇ ਜੀ ਡਰਾਇੰਗ ਰੂਮ ਦੇ ਵਿੱਚ। ਸੋ ਤੁਸੀਂ ਡਰਾਇੰਗ ਰੂਮ ਦੇਖੋ ਔਰ ਖੁਦ ਵੀ ਤੁਹਾਨੂੰ ਇਹ ਕੋਠੀ ਜਿਹੜੀ ਆ ਵੇਖ ਕੇ ਪਸੰਦ ਆਊਗੀ, ਕਿਉਂਕਿ ਸਾਰੀ ਕੋਠੀ ਦਾ ਕੰਮ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਕੰਧਾਂ ਤੇ PVC ਜਿਹੜੀ ਆ ਲੱਗੀ ਆ, ਉਹ ਵੀ ਬਹੁਤ ਹੀ ਵਧੀਆ ਕੁਆਲਿਟੀ ਦੀ ਲੱਗੀ ਹੋਈ ਆ। ਬਹੁਤ ਹੀ ਸੋਹਣਾ ਜਿਹੜਾ ਕੰਬੀਨੇਸ਼ਨ ਜਿਹੜਾ ਦਿੱਤਾ ਹੋਇਆ। ਸੋ ਲੋਬੀ ਦੇ ਵਿੱਚ ਸਾਰਾ ਵੁਡਨ ਦਾ ਕੰਮ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। 2 ਬੈੱਡਰੂਮ ਆ, ਇੱਕ ਡਰਾਇੰਗ ਰੂਮ ਆ। ਸੋ ਕਿਚਨ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਸ਼ਾਨਦਾਰ ਜਿਹੜੀ ਆ ਕਿਚਨ ਬਣੀ ਹੋਈ ਆ। ਇਸ ਵੇਲੇ ਆਪਾਂ ਫਸਟ ਬੈੱਡਰੂਮ ਦੇ ਵਿੱਚ ਹੈਗੇ ਆ। ਸੋ 2 ਬੈੱਡਰੂਮ ਆ ਤੇ ਦੋਨਾਂ ਦੇ ਵਿੱਚ ਹੀ ਕਬਰਡ ਜਿਹੜਾ ਉਹ ਫਿਕਸ ਬਣਿਆ ਹੋਇਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸਕਿਪ ਨਾ ਕਰਿਓ ਬਾਈ ਜੀ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਹ ਜਾਲ ਦਿੱਤਾ ਹੋਇਆ ਦੋਨਾਂ ਕਮਰਿਆਂ ਦੇ ਵਿੱਚ ਰੋਸ਼ਨੀ ਵਾਸਤੇ। 2 ਬੈੱਡਰੂਮ, ਖੁੱਲ੍ਹੀ ਡੁੱਲੀ ਜਿਹੜੀ ਲੌਬੀ ਆ, ਖੁੱਲ੍ਹਾ ਡੁੱਲਾ ਲਿਵਿੰਗ ਏਰੀਆ ਜਿਹੜਾ ਬਣਿਆ ਹੋਇਆ। ਸੋ ਸਭ ਤੋਂ ਪਹਿਲਾਂ ਆਪਾਂ ਕਿਚਨ ਦੇਖਦੇ ਹਾਂ ਫਿਰ। ਸੋ ਬਹੁਤ ਹੀ ਸੋਹਣਾ ਜਿਹੜਾ ਕਿਚਨ ਦਾ ਕੰਮ ਹੋਇਆ ਵੀ ਆ, ਜੋ ਵੀ ਅਸੈਸਰੀ ਲੱਗੀ ਹੋਈ ਆ ਬਹੁਤ ਹੀ ਸ਼ਾਨਦਾਰ ਆ, ਬਹੁਤ ਹੀ ਵਧੀਆ ਕੁਆਲਿਟੀ ਦੀ ਜਿਹੜੀ ਆ ਅਸੈਸਰੀ, ਕਬਰਡਸ ਜਿਹੜੇ ਆ ਉਹ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਕਿਚਨ ਆ। ਸਾਡੀਆਂ ਭੈਣਾਂ ਨੂੰ ਜਿਹੜੀ ਆ ਕਿਚਨ ਬਹੁਤ ਹੀ ਪਸੰਦ ਆਊਗੀ। ਦਰਾਜ ਜਿਹੜੇ ਆ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣੇ ਬਣੇ ਹੋਏ ਆ ਔਰ ਰਸੋਈ ਕਾਬਲੇ ਤਾਰੀਫ ਆ। ਕਾਬਲੇ ਤਾਰੀਫ ਤਾਂ ਸਾਰਾ ਘਰ ਹੀ ਹੈ, ਕਿਉਂਕਿ ਸਾਰੇ ਘਰ ਦਾ ਜਿਹੜਾ ਕੰਮ ਆ ਇਕੱਲਾ ਇਕੱਲਾ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ। ਵੀਡੀਓ 7 7.5 ਮਿੰਟਾਂ ਦੀ ਜ਼ਰੂਰ ਹੈਗੀ ਆ, ਪਰ ਘਰ ਨੂੰ ਵਿਖਾਉਣ ਦੀ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ। ਸੋ ਇਸ ਘਰ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 38 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ, ਛੂਟ ਦੀ ਗੱਲ ਨਹੀਂ। ਤੁਸੀਂ ਇਸ ਘਰ ਨੂੰ ਦੇਖੋ। ਸੋ ਕਾਬੜ ਜਿਹੜਾ ਉਹ ਵੀ ਬਹੁਤ ਵਧੀਆ ਲੱਗਿਆ ਹੋਇਆ, ਚਿਮਨੀ ਜਿਹੜੀ ਆ ਬਹੁਤ ਹੀ ਵਧੀਆ ਕੰਪਨੀ ਦੀ ਜਿਹੜੀ ਆ ਉਹ ਲੱਗੀ ਹੋਈ ਆ। ਔਰ ਮੁਲਾਜ਼ਮ ਵੀਰ ਦਾ ਇਹ ਘਰ ਆ, ਉਹਨਾਂ ਨੇ ਵੇਚਣ ਵਾਸਤੇ ਨਹੀਂ ਸੀ ਬਣਾਇਆ, ਦਰਸ਼ਕਾਂ ਨੂੰ ਦੱਸ ਦਈਏ। ਸੋ ਜਿਹੜੇ ਫਰਸ਼ ਲੱਗਿਆ ਲੌਬੀ ਦੇ ਵਿੱਚ 2x4 ਦੀ ਜਿਹੜੀ ਆ ਟਾਇਲਸ ਉਹ ਲੱਗੀ ਹੋਈ ਆ। ਸੋ ਆਪਾਂ ਇਸ ਵੇਲੇ ਦੂਸਰੇ ਬੈੱਡਰੂਮ ਦੇ ਵਿੱਚ ਆ ਔਰ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਕੰਮ ਜਿਹੜਾ ਹੋਇਆ ਵੀ ਆ। ਦੋਨਾਂ ਬੈੱਡਰੂਮਾਂ ਦੇ ਵਿੱਚ ਕਬਰਡ ਦਾ ਕੰਮ ਆ ਜਿਹੜਾ ਉਹ ਵੀ ਬਹੁਤ ਵਧੀਆ ਹੋਇਆ ਵੀ ਆ। ਔਰ ਇਸ ਕੋਠੀ ਦੇ ਵਿੱਚ ਜੋ ਚੀਜ਼ ਫਿਕਸ ਆ, ਜਿਵੇਂ ਕਬਰਡ ਹੈ ਹੋ ਗਏ, ਰਸੋਈ 'ਚ ਹੋ ਗਿਆ, ਰਸੋਈ ਦੇ ਵਿੱਚ ਇਕੱਲੀ ਇੱਕ ਫਰਿੱਜ ਚੱਕਣੀ ਆ ਬਾਈ ਨੇ, ਬਾਕੀ ਫਰਨੀਚਰ ਦਾ ਕੋਈ ਰੇਟ ਨਹੀਂ, ਇਕੱਲੀ ਕੋਠੀ ਦਾ ਹੀ ਰੇਟ ਹੈਗਾ ਜੋ ਫਿਕਸ ਆ। ਜਿਵੇਂ ਕਬਰਡਸ ਬਣੇ ਹੋਏ ਆ ਰਸੋਈ ਦੇ ਵਿੱਚ, ਬੈੱਡਰੂਮਾਂ ਦੇ ਵਿੱਚ। ਸੋ ਇਹਦੀ ਕੀਮਤ ਜਿਹੜੀ ਹੈਗੀ ਆ 38 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਗਰਾਊਂਡ ਫਲੋਰ 'ਤੇ ਆਪਾਂ ਪੋਰਚ ਆ, 2 ਬੈੱਡਰੂਮ ਆ, ਇੱਕ ਡਰਾਇੰਗ ਰੂਮ ਆ, ਇੱਕ ਕਿਚਨ ਬਣੀ ਹੋਈ ਆ ਬਹੁਤ ਸ਼ਾਨਦਾਰ। ਪੌੜੀਆਂ ਵਿੱਚ ਪੱਥਰ ਦਾ ਕੰਮ ਜਿਹੜਾ ਉਹ ਹੋਇਆ ਵੀ ਆ ਅਤੇ ਉੱਪਰਲੇ ਪੋਰਸ਼ਨ ਦੇ ਵਿੱਚ ਸਾਰਾ ਹੀ ਪੱਥਰ ਦਾ ਕੰਮ ਜਿਹੜਾ ਉਹ ਹੋਇਆ ਵੀ ਆ। ਸੋ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਅਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਲਗਭਗ 5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਉੱਪਰਲੇ ਪੋਰਸ਼ਨ ਦੀ ਗੱਲ ਕਰੀਏ ਤਾਂ 2 ਬੈੱਡਰੂਮ ਹੀ ਉੱਪਰ ਬਣੇ ਹੋਏ ਆ, ਇੱਕ ਕਿਚਨ ਜਿਹੜੀ ਆ ਉਹ ਬਣੀ ਹੋਈ ਆ। ਇਸ ਕੋਠੀ ਦੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਕਿ ਬਾਹਰਲੇ ਪਾਸੇ ਇੱਕ ਛੋਟਾ ਜਿਹਾ ਵਿਹੜਾ ਵੀ ਹੈਗਾ, ਜਿਹੜਾ ਬਾਈ ਹੋਰਾਂ ਨੇ ਗੁਲਦਸਤੇ ਲਾ ਕੇ ਸਜਾਇਆ ਹੋਇਆ। ਸੋ ਪੇੜ ਪੌਦੇ ਜਿਹੜੇ ਆ ਗਮਲਿਆਂ ਵਿੱਚ ਹੀ ਜਿਹੜੇ ਆ ਉਹ ਲੱਗੇ ਹੋਏ ਆ। ਤੇ ਆਜੋ ਦੇਖਦੇ ਆ ਫਿਰ ਫਸਟ ਬੈੱਡਰੂਮ। ਸੋ ਉੱਪਰਲੇ ਬੈੱਡਰੂਮ ਵੀ ਦੋਨਾਂ ਦੇ ਨਾਲ ਜਿਹੜਾ ਵਾਸ਼ਰੂਮ ਆ ਅਟੈਚ ਹੈਗਾ ਔਰ ਖੁੱਲ੍ਹੇ ਡੁੱਲੇ ਜਿਹੜੇ ਹੈਗੇ ਆ, ਪੱਥਰ ਲੱਗਿਆ ਤੁਸੀਂ ਦੇਖ ਸਕਦੇ ਹੋ, ਵਾਸ਼ਰੂਮ ਸਾਹਮਣੇ ਆ ਤੁਸੀਂ ਦੇਖ ਸਕਦੇ ਹੋ। ਸੋ ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜਾ ਉੱਪਰ ਵੀ ਵਾਸ਼ਰੂਮ ਆ ਅਟੈਚ ਹੈਗਾ। ਇੱਕ ਕਿਚਨ ਵੀ ਆ, ਉੱਪਰਲਾ ਪੋਰਸ਼ਨ ਵੀ ਲਗਭਗ ਸਾਰਾ ਜਿਹੜਾ ਉਹ ਤਿਆਰ ਹੈਗਾ। ਦੋ ਪਰਿਵਾਰਾਂ ਦੀ ਬਹੁਤ ਸੋਹਣੀ ਜਿਹੜੀ ਆ ਰਿਹਾਇਸ਼ ਹੋ ਸਕਦੀ ਆ ਔਰ ਬਹੁਤ ਹੀ ਵਧੀਆ ਜਿਹੜਾ ਪੱਥਰ ਦਾ ਕੰਮ ਵੀ ਹੋਇਆ ਵੀ ਆ। ਸੋ ਉੱਪਰਲੇ ਬੈੱਡਰੂਮਾਂ ਵਿੱਚ ਕਬਰਡ ਜਿਹੜੇ ਆ ਉਹ ਨਹੀਂ ਬਣੇ, ਲੇਕਿਨ ਵਾਸ਼ਰੂਮ ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜਾ ਅਟੈਚ ਹੈਗਾ ਔਰ ਬਹੁਤ ਹੀ ਸੋਹਣਾ ਜਿਹੜਾ ਵਾਸ਼ਰੂਮ ਵੀ ਬਣਿਆ ਹੋਇਆ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬੈਕ ਸਾਈਡ ਤੇ ਆਪਾਂ ਵਿਹੜਾ ਵੀ ਦੇਖਿਆ। ਸੋ ਇਸ ਦੇ ਨਾਲ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ ਔਰ ਬਹੁਤ ਹੀ ਸੋਹਣੀ ਕੋਠੀ ਹੈ। ਜਿਸ ਵੀ ਵੀਰ ਭਰਾ ਨੇ ਲੈਣੀ ਹੋਵੇ, ਜ਼ਰੂਰ ਕੰਟੈਕਟ ਕਰਿਓ, ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।